ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਦਾ ਦੂਜਾ ਬੰਦ। ਪਾਤਸ਼ਾਹ ਜੀ ਨੇ ਅਸਲ ਦੇ ਵਿੱਚ ਜਿਹੜੀ ਪਹਿਲੀ ਅਸ਼ਟਪਦੀ ਦੇ ਅੱਠੇ ਬੰਦ ਨੇ, ਉਹਨਾਂ ਦੇ ਵਿੱਚ ਜੋ ਸਿਧਾਂਤ ਦਿੱਤਾ ਹੈ, ਉਹ ਸਾਰੀ ਸੁਖਮਨੀ ਸਾਹਿਬ ਦੇ 24 ਅਸ਼ਟਪਦੀਆਂ ਦੇ ਵਿੱਚ ਵਿਚਾਰੀ ਗਈ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਜਿਹੜਾ ਪ੍ਰਮਾਤਮਾ ਦਾ ਸਿਮਰਨ ਕਰਦਾ ਏ, ਉਹ ਇਨਸਾਨ ਗਰਭ ਅਵਸਥਾ ਵਿੱਚ ਨਹੀਂ ਹੁੰਦਾ। ਉਹ ਵਾਰ-ਵਾਰ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਉਹਦੀ ਜ਼ਿੰਦਗੀ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਉਹ ਸੁਤੰਤਰ ਹੋ ਜਾਂਦਾ ਏ, ਉਹ ਚੜ੍ਹਦੀ ਕਲਾ ਵਾਲਾ ਹੋ ਜਾਂਦਾ ਏ, ਉਹ ਜੂਨਾਂ ਤੋਂ ਬਚ ਜਾਂਦਾ ਏ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੇ। ਕਹਿੰਦੇ ਪ੍ਰਭੂ ਦਾ ਸਿਮਰਨ ਕਰਦਿਆਂ ਜਿਹੜੇ ਦੁੱਖ ਜਮ ਬਣ ਕੇ ਆਉਂਦੇ ਨੇ, ਉਹ ਦੂਰ ਨੱਸ ਜਾਂਦੇ ਨੇ, ਉਹ ਇਹਦੇ ਉੱਤੇ ਪ੍ਰਭਾਵ ਨਹੀਂ ਪਾਉਂਦੇ। ਦੁੱਖਾਂ ਨੂੰ ਪਾਤਸ਼ਾਹ ਜੀ ਨੇ ਜੰਮ ਵੀ ਕਿਹਾ, ਦੁੱਖਾਂ ਨੂੰ ਪਾਤਸ਼ਾਹ ਜੀ ਨੇ ਰੱਬ ਨਾਲੋਂ ਟੁੱਟਣ ਵਾਲਾ ਕਾਰਨ ਵੀ ਦੱਸਿਆ। ਪਰ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਏ, ਉਹਦੇ ਲਾਗੇ ਦੁੱਖ ਨਹੀਂ ਆਉਂਦੇ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਪਾਤਸ਼ਾਹ ਜੀ ਕਹਿੰਦੇ ਨੇ ਪ੍ਰਭੂ ਦੀ ਸ਼ਰਨ ਵਿੱਚ ਆ ਗਏ, ਦੁੱਖ ਮਿਟ ਗਏ, ਚਿੰਤਾ ਮਿਟ ਗਈਆਂ ਤੇ ਸੁੱਖ ਮਿਲ ਗਿਆ। ਇਸੇ ਕਰਕੇ ਗੁਰੂ ਦੀ ਸੰਗਤ ਦੇ ਵਿੱਚ ਆਉਂਦੇ ਹਾਂ ਤੇ ਜਿਨ੍ਹਾਂ ਨੇ ਸੁੱਖ ਲੈਣਾ ਹੈ, ਉਹ ਗੁਰੂ ਦੀ ਸੰਗਤ ਵਿੱਚ ਹਾਜ਼ਰੀ ਭਰ ਸਕਦੇ ਨੇ। ਅੰਮ੍ਰਿਤ ਵੇਲੇ ਭਰੋ ਹਾਜ਼ਰੀ, ਸ਼ਾਮਾਂ ਵੇਲੇ ਹਾਜ਼ਰੀ ਭਰੋ, ਜਦੋਂ ਟਾਈਮ ਲੱਗਦਾ ਏ ਗੁਰਦੁਆਰੇ ਵੀ ਆ ਸਕਦੇ ਹੋ। ਜੇ ਘਰੇ ਬੈਠੇ ਹੋ ਤੇ ਘਰੇ ਬੈਠ ਕੇ ਬਾਣੀ ਦਾ ਪਾਠ ਕਰੋ, ਬਾਣੀ ਦੇ ਅਰਥ ਪੜ੍ਹੋ, ਜਿਹਦੇ ਨਾਲ ਸਾਨੂੰ ਚੰਗੀ ਸਮਝ ਮਿਲ ਸਕੇ ਕਿ ਬਾਣੀ ਸਾਡੀ ਜੀਵਨ ਜਾਚ ਹੈ। ਪ੍ਰਭ ਕੇ ਸਿਮਰਨ ਦੂਖ ਜਮ ਨਸੇ। ਪ੍ਰਭੂ ਦਾ ਸਿਮਰਨ ਕਰਦਿਆਂ ਕਰਦਿਆਂ ਦੁੱਖ ਰੂਪੀ ਜਮ ਨਸ ਗਏ। ਪ੍ਰਭ ਕੈ ਸਿਮਰਨ ਕਾਲ ਪਰਹਰੇ। ਪ੍ਰਭੂ ਦਾ ਸਿਮਰਨ ਕਰਦਿਆਂ ਮੌਤ ਦਾ ਸਹਿਮ ਖਤਮ ਹੋ ਗਿਆ, ਡਰ ਨਿਕਲ ਗਿਆ। ਪ੍ਰਭ ਕੈ ਸਿਮਰਨ ਦੁਸ਼ਮਣ ਟਰੇ। ਪ੍ਰਭੂ ਦਾ ਸਿਮਰਨ ਕਰਦਿਆਂ ਕਰਦਿਆਂ ਜਿਹੜੇ ਦੁਸ਼ਮਣ ਸੀ ਪੰਜ ਵਿਕਾਰ, ਉਹ ਵੀ ਪਾਸੇ ਹਟ ਗਏ। ਹੁਣ ਉਹ ਸਾਨੂੰ ਤੰਗ ਨਹੀਂ ਕਰਦੇ, ਉਹ ਟਲ ਜਾਂਦੇ ਨੇ, ਉਹਨਾਂ ਦਾ ਜ਼ੋਰ ਨਹੀਂ ਲੱਗਦਾ, ਚੱਲਦਾ। ਪ੍ਰਭ ਕੇ ਸਿਮਰਨ ਕਛ ਵਿਘਨ ਨ ਲਾਗੇ। ਪ੍ਰਭੂ ਦਾ ਸਿਮਰਨ ਕਰਦਿਆਂ ਕਰਦਿਆਂ ਰਸਤੇ 'ਚ ਆਉਣ ਵਾਲੀਆਂ ਰੁਕਾਵਟਾਂ, ਔਕੜਾਂ ਦੂਰ ਹੋ ਜਾਂਦੀਆਂ ਨੇ। ਜਦੋਂ ਅਸੀਂ ਪ੍ਰਭੂ ਦਾ ਸਿਮਰਨ ਕਰਦੇ ਹਾਂ ਅੰਤਰਮੁਖੀ, ਲੋਕ ਦਿਖਾਵੇ ਵਾਸਤੇ ਬੜਾ ਕੁਝ ਕਰਦੇ ਨੇ ਲੋਕ, ਪਰ ਜਿਹਨੇ ਅੰਦਰ ਬਹਿ ਕੇ ਬਾਣੀ ਪੜ੍ਹੀ, ਸੰਗਤ ਕੀਤੀ, ਪਰ ਉਹ ਟੌਰ ਨਹੀਂ ਜਤਾਇਆ ਵੀ ਮੈਂ ਬੜੀ ਸੰਗਤ ਕਰਦਾ। ਜਿੱਦਾਂ ਬਹੁਤ ਲੋਕ ਨੇ ਐਸੇ ਜਿਹੜੇ ਕਹਿੰਦੇ ਨੇ ਕਿ ਇਹ ਮਲਕੀਅਤ ਹੈ ਮੇਰੀ ਗੁਰਦੁਆਰਾ, ਇਹ ਮੇਰਾ ਹੈ, ਸਾਡੀ ਮਰਜ਼ੀ ਚੱਲੇਗੀ। ਇਹਨਾਂ ਚੀਜ਼ਾਂ ਦੇ ਵਿੱਚ ਪੈ ਕੇ ਉਹ ਚੰਗਿਆਂ ਨੂੰ ਦੁਖੀ ਕਰਦੇ ਨੇ, ਪਰ ਜਿਹੜੇ ਚੰਗੇ ਮਨੁੱਖ ਨੇ ਉਹਨਾਂ ਦੀਆਂ ਰੁਕਾਵਟਾਂ ਮੇਰਾ ਗੁਰੂ ਦੂਰ ਕਰ ਦਿੰਦਾ ਹੈ। ਸੁਲਹੀ ਤੇ ਨਰੈਣ ਰਾਖ। ਜਿੱਦਾਂ ਸੁਲਹੀ ਖਾਨ ਗੁਰੂ ਅਰਜਨ ਸਾਹਿਬ ਦੇ ਚੜ੍ਹ ਕੇ ਆਇਆ ਸੀ, ਪਰਮਾਤਮਾ ਨੇ ਐਸੀ ਬੰਤ ਬਣਾਈ, ਸੁਲਹੀ ਖਾਨ ਰਸਤੇ ਦੇ ਵਿੱਚ ਹੀ ਪ੍ਰਿਥੀ ਚੰਦ ਦੇ ਭੱਠੇ ਵੇਖਣ ਗਿਆ, ਉੱਥੇ ਸੜ ਕੇ ਰਾਖ ਹੋ ਗਿਆ। ਜਦੋਂ ਸਾਰੇ ਪਾਸਿਓਂ ਆਸਰਾ ਸੁੱਟ ਜਾਂਦਾ ਏ, ਕੋਈ ਆਸਰਾ ਰਹਿੰਦਾ ਨਹੀਂ, ਤੇ ਪਾਤਸ਼ਾਹ ਜੀ ਕਹਿੰਦੇ ਨੇ ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਜਿਨ੍ਹਾਂ ਨੂੰ ਅਕਾਲ ਪੁਰਖ ਯਾਦ ਆ ਗਿਆ, ਉਹਨਾਂ ਦਾ ਵਾਲ ਵੀ ਉਹ ਵਿੰਗਾ ਨਹੀਂ ਹੋਣ ਦਿੰਦਾ। ਪ੍ਰਭ ਸਿਮਰਤ ਕਛ ਵਿਘਨ ਨਾ ਲਾਗੇ, ਪ੍ਰਭੂ ਦਾ ਸਿਮਰਨ ਕਰਦਿਆਂ ਕਰਦਿਆਂ ਵਿਘਨ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਪ੍ਰਭ ਕੈ ਸਿਮਰਨ ਅਨਦਿਨ ਜਾਗੇ, ਪ੍ਰਭੂ ਦਾ ਸਿਮਰਨ ਕਰਕੇ ਦਿਨ ਰਾਤ ਇਨਸਾਨ ਜਾਗਿਆ ਰਹਿੰਦਾ ਏ, ਅੱਖਾਂ ਕਰਕੇ ਨਹੀਂ, ਸੋਚ ਕਰਕੇ ਜਾਗਿਆ ਰਹਿੰਦਾ ਏ। ਉਹ ਵਹਿਮਾਂ ਭਰਮਾਂ ਦੀ ਦੁਨੀਆ ਦਾ ਸ਼ਿਕਾਰ ਨਹੀਂ ਹੁੰਦਾ, ਉਹ ਪਖੰਡ ਦਾ ਸ਼ਿਕਾਰ ਨਹੀਂ ਹੁੰਦਾ, ਉਹ ਗੁੰਮਰਾਹ ਨਹੀਂ ਹੁੰਦਾ, ਕਿਉਂਕਿ ਉਹ ਜਾਗਿਆ ਹੋਇਆ ਹੈ, ਉਹ ਚੇਤ ਹੈ, ਉਹ ਚੜ੍ਹਦੀ ਕਲਾ ਵਾਲਾ ਹੈ। ਗੁਰਮੁਖ ਹੋਏ ਸੋ ਚੇਤੰਨ ਹੋਏ, ਮਨਮੁਖ ਅੰਧ ਕਮਾਏ। ਜਿਹੜਾ ਗੁਰਮੁਖ ਹੈ, ਗੁਰੂ ਦੇ ਮਾਰਗ 'ਤੇ ਚੱਲਣ ਵਾਲਾ ਸੁਚੇਤ ਹੈ, ਉਹ ਚੇਤੰਨ ਹੈ। ਜਿਹੜਾ ਮਨਮੁਖ ਹੈ, ਆਪਣੇ ਮਨ ਪਿੱਛੇ ਚੱਲਣ ਵਾਲਾ, ਉਹ ਅੰਧੇਰੇ ਵਿੱਚ ਜਾ ਵੜਦਾ ਹੈ, ਉਹ ਕੁਰੀਤੀਆਂ ਕਰਨ ਲੱਗ ਜਾਂਦਾ ਹੈ, ਉਹਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਨਹੀਂ ਰਹਿੰਦਾ। ਪਰ ਜਿਹਨੇ ਗੁਰੂ 'ਤੇ ਵਿਸ਼ਵਾਸ ਕਰ ਲਿਆ, ਆਪਣੇ ਗੁਰੂ ਦੀ ਬਾਣੀ ਨੂੰ ਪੜ੍ਹ ਸੁਣ ਕੇ ਸਮਝ ਕੇ ਆਪਣੀ ਜ਼ਿੰਦਗੀ ਨੂੰ ਰੋਸ਼ਨ ਕਰ ਲਿਆ, ਸਾਹਿਬ ਜੀ ਕਹਿੰਦੇ ਉਹ ਸਦਾ ਜਾਗੇ ਰਹਿੰਦੇ ਨੇ। ਪ੍ਰਭ ਕੇ ਸਿਮਰਨ ਅਨਦਿਨ ਜਾਗੇ, ਦਿਨ ਰਾਤ ਜਾਗਦੇ ਨੇ, ਉਹਨਾਂ ਦੀ ਸੋਚ ਸਦਾ ਚੜ੍ਹਦੀ ਕਲਾ 'ਚ ਰਹਿੰਦੀ ਹੈ। ਪ੍ਰਭ ਕੈ ਸਿਮਰਨ ਭਉ ਨਾ ਵਿਆਪੇ, ਪ੍ਰਭੂ ਦੇ ਸਿਮਰਨ ਦੇ ਨਾਲ ਜ਼ਿੰਦਗੀ ਦੇ ਵਿੱਚੋਂ ਡਰ ਨਿਕਲ ਗਏ। ਭਉ ਦਾ ਅਰਥ ਹੈ ਡਰ, ਡਰ ਉਹਨਾਂ ਦੇ ਉੱਤੇ ਪ੍ਰਭਾਵ ਨਹੀਂ ਪਾਉਂਦਾ। ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੇ, ਪ੍ਰਭੂ ਦੇ ਸਿਮਰਨ ਦੇ ਨਾਲ ਜਿਹੜਾ ਦੁੱਖ ਹੈ ਉਹ ਪਾਸੇ ਹੋ ਜਾਂਦਾ ਹੈ, ਆਪਣਾ ਗਲਬਾ ਨਹੀਂ ਪਾ ਸਕਦਾ, ਜ਼ੋਰ ਨਹੀਂ ਪਾ ਸਕਦਾ, ਉਹਦੇ ਤੋਂ ਖਹਿੜਾ ਛੁੱਟ ਗਿਆ। ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ, ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਕਹਿੰਦੇ ਇਹ ਸਿਮਰਨ ਗੁਰੂ ਦੀ ਸੰਗਤ ਕੀਤਿਆਂ ਪ੍ਰਾਪਤ ਹੁੰਦਾ ਹੈ, ਗੁਰਮੁਖਾਂ ਦੀ ਸੰਗਤ ਵਿੱਚੋਂ ਪ੍ਰਾਪਤ ਹੁੰਦਾ ਹੈ। ਸਰਬ ਨਿਧਾਨ ਨਾਨਕ ਹਰਿ ਰੰਗ। ਪਾਤਸ਼ਾਹ ਜੀ ਕਹਿੰਦੇ ਪਿਆਰਿਆ, ਸਾਰੇ ਖਜ਼ਾਨੇ ਉਸ ਮਨੁੱਖ ਨੂੰ ਆਪਣੇ ਜ਼ਿੰਦਗੀ ਦੇ ਅੰਦਰ ਪ੍ਰਤੀਤ ਹੋਣ ਲੱਗ ਜਾਂਦੇ ਨੇ, ਜਿਹਨੇ ਗੁਰੂ ਦੀ ਸੰਗਤ ਕਰਕੇ, ਗੁਰੂ ਦਾ ਸਿਮਰਨ ਕਰਕੇ ਆਪਣੀ ਮੱਤ ਨੂੰ, ਆਪਣੀ ਸੋਚ ਨੂੰ ਉੱਚਾ ਕਰ ਲਿਆ। ਉਹਦੇ ਵਾਸਤੇ ਹਰ ਇੱਕ ਕੀਮਤੀ ਖਜ਼ਾਨਾ ਉਹਦੇ ਹਿਰਦੇ ਵਿੱਚ, ਉਹਦੀ ਮੱਤ ਦੇ ਵਿੱਚ ਹੈ। ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਸੁਣ ਲਈ, ਉਹਨਾਂ ਦਾ ਜੀਵਨ ਭਲਾ ਹੋ ਗਿਆ, ਉਹਨਾਂ ਦੇ ਅੰਦਰ ਮੋਤੀ, ਅਨਮੋਲਕ ਮੋਤੀ ਪੈਦਾ ਹੋ ਗਏ, ਜਿਨ੍ਹਾਂ ਦਾ ਕੋਈ ਮੁੱਲ ਪਾ ਕੇ ਉਹਨਾਂ ਨੂੰ ਖਰੀਦ ਨਹੀਂ ਸਕਦਾ। ਐਸੇ ਸੂਰਮੇ ਅਮੁੱਲ ਹੁੰਦੇ ਨੇ, ਉਹ ਵੱਡੀਆਂ ਵੱਡੀਆਂ ਜਾਇਦਾਦਾਂ ਲਾਲਚਾਂ ਦੇ ਅੱਗੇ ਵਿਕਦੇ ਨਹੀਂ, ਉਹ ਆਪਣੇ ਗੁਰੂ ਦੇ ਅੱਗੇ ਸੀਸ ਭੇਟ ਕਰ ਚੁੱਕੇ ਹੁੰਦੇ ਨੇ। ਜਿਹੜਾ ਸੀਸ ਇੱਕ ਵਾਰ ਗੁਰੂ ਨੂੰ ਵਿਕ ਗਿਆ, ਉਹ ਫਿਰ ਇਹਨਾਂ ਲੋਕਾਂ ਦੇ ਅੱਗੇ, ਗੁੰਮਰਾਹ ਕਰਨ ਵਾਲਿਆਂ ਦੇ ਅੱਗੇ ਨਹੀਂ ਝੁਕਦਾ, ਨਾ ਵਿਕਦਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣੇ ਮਨ ਦੇ ਵਿੱਚ ਉਹ ਖਜ਼ਾਨਾ ਪੈਦਾ ਕਰੀਏ ਜਿਹੜਾ ਸਾਨੂੰ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤਾ ਹੈ। ਬਾਣੀ ਨੂੰ ਪੜ੍ਹੀਏ, ਪਿਉ ਦਾਦੇ ਕਾ ਖੋਇ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ ਵਾਲੀ ਅਵਸਥਾ ਬਣ ਜਾਵੇ। ਇਹਨਾਂ ਅਨਮੋਲ ਮੋਤੀਆਂ ਨੂੰ ਜੋ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਦਿੱਤੇ ਨੇ, ਇਹਨਾਂ ਨੂੰ ਪੜ੍ਹ ਕੇ, ਸੁਣ ਕੇ, ਸਮਝ ਕੇ ਆਪਣੀ ਜ਼ਿੰਦਗੀ 'ਚ ਵਸਾ ਲਈਏ। ਸੋ ਗੁਰੂ ਪਾਤਸ਼ਾਹ ਜੀ ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।